ਇਸ ਵਾਰ ਸਾਡਾ ਦਿਲ ਸੀਗਾ ਵੀ ਆਪਾਂ ਕੁਝ ਵੱਖਰਾ ਕਰੀਏ, ਇਸ ਕਰਕੇ ਆਪਾਂ ਲੈ ਕੇ ਆਏ ਹਾਂ ਜੀ ਅੰਡਰ ਵਾਟਰ ਫਿਸ਼ ਐਕੁਏਰੀਅਮ, ਜੋ ਆਪਣੇ ਬੈਕ ਸਾਈਡ ਤੁਸੀਂ ਦੇਖ ਰਹੇ ਹੋ ਸਾਰਾ ਕੁਝ। ਇਹ ਸਾਰਾ ਕਨਸੈਪਟ ਟੋਟਲੀ ਬਾਹਰ ਦਾ ਜੀ। ਜਿੰਨੀਆਂ ਵੀ ਫਿਸ਼ਿਸ ਵਗੈਰਾ ਆਪ ਤੁਸੀਂ ਦੇਖ ਰਹੇ ਹੋ ਅੰਦਰ ਹਜੇ ਸਟਾਰਟ ਹੋਣਗੀਆਂ, ਉਹ ਟੋਟਲੀ ਸਾਰੀਆਂ ਪੈਸੀਫਿਕ ਓਸ਼ਨ, ਐਟਲਾਂਟਿਕ ਓਸ਼ਨ ਦੀ ਸਾਰੀ ਫਿਸ਼ਿਸ ਹੈ। ਜਿੱਦਾਂ ਹੁਣ ਆਪਾਂ ਵੀਡੀਓਜ਼ ਦੇ ਵਿੱਚ ਦੇਖਦੇ ਹਾਂ, ਇੰਸਟਾ ਵਲੌਗਸ ਦੇ ਵਿੱਚ ਦੇਖਦੇ ਹਾਂ, ਸਿੰਗਾਪੁਰ ਦੇ ਵਿੱਚ, ਦੁਬਈ ਦੇ ਵਿੱਚ, ਵਰਲਡ ਜੋ ਵਰਲਡ ਫੇਮਸ ਆਪਾਂ ਅਗਰ ਇੰਟਰਨੈਸ਼ਨਲ ਲੈਵਲ ਤੇ ਆਪਾਂ ਗੱਲ ਕਰੀਏ ਤਾਂ ਅੰਡਰ ਵਾਟਰ ਜਿਵੇਂ ਆਪਾਂ ਕਹਿ ਦਿੰਦੇ ਹਾਂ, ਸਾਰੇ ਜਿੰਨੀ ਵੀ ਫਿਸ਼ਿਸ ਤਾਂ ਜਿੰਨਾ ਵੀ ਉਹਨਾਂ ਦਾ ਸੈਟਅਪ ਅੰਡਰ ਵਾਟਰ, ਚਾਹੇ ਉਹ ਟਨਲ ਹੋਵੇ, ਓਵਰ ਦੀ ਹੈੱਡ ਹੋਵੇ, ਅੰਡਰ ਦੀ ਪਾਸ ਹੋਵੇ, ਉਹ ਸਾਰਾ ਕੁਝ ਕਨਸੈਪਟ ਆਪਾਂ ਫਰੀਦਕੋਟ ਦੇ ਵਿੱਚ ਪੰਜਾਬ 'ਚ ਪਹਿਲੀ ਵਾਰ ਲੈ ਕੇ ਆਏ ਹਾਂ ਜੀ।
ਇੱਥੇ ਆ ਮੱਛੀਆਂ ਪਹਿਲੀ ਵਾਰ ਆਉਣੀਆਂ ਜੀ, ਜਿਹੜੀਆਂ ਕਦੇ ਵੀ ਨਹੀਂ ਆਈਆਂ। ਐਤਕੀ ਹੁਣ ਨਵੇਂ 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 ਚੀਜ਼ਾਂ ਹੁਣ ਵੇਖਾਂਗੇ ਅਸੀਂ, ਮੱਛੀਆਂ ਕਿਹੜੇ ਕਿਹੜੇ ਪ੍ਰਜਾਤੀਆਂ ਲਿਆਂਦੀਆਂ ਇਹਨਾਂ ਨੇ ਇੱਥੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi. Baba Farid ji ਦੇ ਆਗਮਨ ਪੁਰਬ ਦੀ ਖੁਸ਼ੀ ਦੇ ਵਿੱਚ ਫਰੀਦਕੋਟ ਦੇ ਵਿੱਚ ਮੇਲਾ ਮਨਾਇਆ ਜਾ ਰਿਹਾ ਹੈ, ਜੋ ਉੱਨੀ ਤੋਂ ਉਨੱਤੀ ਤਰੀਕ ਤੱਕ ਮਨਾਇਆ ਜਾ ਰਿਹਾ ਹੈ। ਜਿਹੜਾ ਮੁੱਖ ਤੌਰ ਤੇ ਕਰਾਫਟ ਮੇਲਾ ਹੈ, ਫਰੀਦਕੋਟ ਦੀ ਸਬਜ਼ੀ ਮੰਡੀ ਦੇ ਵਿੱਚ ਮਨਾਇਆ ਜਾ ਰਿਹਾ। ਤਾਂ ਉਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਇਹਨਾਂ ਦੀ ਮੇਲੇ ਦੀਆਂ ਜਿਹੜੀਆਂ ਤਿਆਰੀਆਂ ਬਿਲਕੁਲ ਸ਼ੁਰੂ ਹੋ ਚੁੱਕੀਆਂ ਨੇ। ਦੇਖ ਸਕਦੇ ਹੋ ਤੁਸੀਂ ਪੂਰੇ ਮੇਲੇ ਦੇ ਵਿੱਚ ਜੋ ਝੂਲੇ ਨੇ, ਜੋ ਬੱਚਿਆਂ ਦੇ ਵਾਸਤੇ ਜਾਂ ਲੋਕਾਂ ਦੇ ਵਾਸਤੇ ਹਰ ਚੀਜ਼ ਜਿਹੜੀ ਤੁਹਾਨੂੰ ਇੱਥੇ ਦੇਖਣ ਨੂੰ ਮਿਲੇਗੀ। ਦੇਖ ਸਕਦੇ ਹੋ ਤੁਸੀਂ ਫਰੀਦਕੋਟ ਦੀਆਂ ਤਸਵੀਰਾਂ, ਜਿਹੜੀਆਂ ਤਿਆਰੀਆਂ ਹੋਣੀਆਂ ਸ਼ੁਰੂ ਹੋ ਚੁੱਕੀਆਂ ਨੇ। ਅੱਜ ਵਿਸ਼ੇਸ਼ ਤੌਰ ਤੇ ਐਸਐਸਪੀ ਫਰੀਦਕੋਟ ਡਾਕਟਰ ਪ੍ਰਗਿਆ ਜੈਨ ਔਰ ਨਾਲ ਹੀ ਡੀਸੀ ਫਰੀਦਕੋਟ ਵਨੀਤ ਕੁਮਾਰ ਇੱਥੇ ਪਹੁੰਚਿਆ, ਉਹਨਾਂ ਨੇ ਜਾਇਜ਼ਾ ਲਿਆ। ਤਾਂ ਇਸ ਪਾਸੇ ਜਿਹੜਾ ਪੂਰੇ ਤੁਸੀਂ ਦੇਖ ਸਕਦੇ ਹੋ ਜਿੰਨੇ ਵੀ ਬੱਚਿਆਂ ਵਾਸਤੇ ਜੋ ਵੀ ਝੂਲੇ ਵਗੈਰਾ ਲਗਾਏ ਜਾ ਰਹੇ ਨੇ। ਤਾਂ ਦੂਸਰੇ ਪਾਸੇ ਜੇ ਉਧਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰੀਏ ਤਾਂ ਉਧਰ ਜਿੰਨੀਆਂ ਸਟਾਲਾਂ ਇੱਥੇ ਲਗਾਈਆਂ ਜਾਣਗੀਆਂ, ਤਾਂ ਉਹ ਸਟਾਲਾਂ ਦੇ ਵਿੱਚ ਨਾਲ ਇੱਧਰ ਖਾਣ ਪੀਣ ਦਾ ਸਮਾਨ ਉਹ ਵੀ ਹੋਵੇਗਾ। ਦੂਸਰੇ ਪਾਸੇ ਜਿਹੜੇ ਸੱਭਿਆਚਾਰਕ ਪ੍ਰੋਗਰਾਮ ਹੈ ਇੱਥੇ ਉਹ ਵੀ ਦੇਖਣ ਨੂੰ ਮਿਲਣਗੇ। ਤਾਂ ਮੁੱਖ ਜਿਹੜੇ ਠੇਕੇਦਾਰ ਨੇ ਇੱਥੋਂ ਦੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਪੂਰੀ ਜਾਣਕਾਰੀ ਉਹਨਾਂ ਤੋਂ ਲਵਾਂਗੇ ਕਿ ਮੇਲੇ ਦੇ ਵਿੱਚ ਲੋਕਾਂ ਨੂੰ ਕੀ ਕੁਝ ਦੇਖਣ ਨੂੰ ਮਿਲੇਗਾ। ਬਾਂਸਲ ਜੀ ਸਾਡੇ ਨਾਲ ਹੈ। ਬਾਂਸਲ ਜੀ, ਸਭ ਤੋਂ ਪਹਿਲਾਂ ਸਵਾਗਤ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਾਡੀ ਇਸ ਵੀਡੀਓ ਨੂੰ ਦੇਖ ਰਹੇ ਸਾਰੇ ਸਾਡੇ ਸਰੋਤਿਆਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਬਾਂਸਲ ਜੀ, ਉੱਨੀ ਤੋਂ ਉਨੱਤੀ ਤਰੀਕ ਤੱਕ ਘੱਟੋ ਘੱਟ ਦਸ ਦਿਨ ਦੇ ਕਰੀਬ ਦਾ ਜਿਹੜਾ ਇਹ ਮੇਲਾ ਹੈ, ਕਰਾਫਟ ਮੇਲਾ, ਜਿਹੜਾ ਲੋਕਾਂ ਦੇ ਸਾਹਮਣੇ ਤੁਸੀਂ ਲੈ ਕੇ ਆ ਰਹੇ ਹੋ, ਕੀ ਕੀ ਲੋਕਾਂ ਨੂੰ ਜਿਹੜਾ ਇੱਥੇ ਵੇਖਣ ਨੂੰ ਮਿਲੂਗਾ?
ਸਰ, ਇੱਥੇ ਤਕਰੀਬਨ ਦੇਖੋ ਲੋਕਾਂ ਨੂੰ ਬਹੁਤ ਇੱਕ ਨਵੀਂ ਨਵੀਆਂ ਚੀਜ਼ਾਂ ਮਿਲਣਗੀਆਂ। ਦੁਨੀਆ ਭਰ ਤੋਂ ਆਪਾਂ ਝੂਲੇ ਲੈ ਕੇ ਆਏ ਹਾਂ ਜੀ। ਬਾਕੀ ਜਿੱਦਾਂ ਫਰੀਦਕੋਟ ਦੇ ਵਿੱਚ ਹਰ ਤਰ੍ਹਾਂ ਲੋਕ ਦੇਖਦੇ ਆ ਵੀ ਹਰ ਸਾਲ ਕੁਛ ਨਾ ਕੁਛ ਇੱਕ ਆਪਾਂ ਨਵਾਂ ਮਤਲਬ ਜ਼ਰੂਰੀ ਆਪਾਂ ਕਰਦੇ ਹਾਂ, ਚਾਹੇ ਉਹ ਝੂਲਿਆਂ 'ਚ ਹੋਵੇ, ਚਾਹੇ ਉਹ ਦੁਕਾਨਦਾਰੀਆਂ 'ਚ ਹੋਵੇ, ਚਾਹੇ ਫੂਡ ਕੋਰਟ ਦੇ ਵਿੱਚ ਹੋਵੇ। ਬਟ ਇਸ ਵਾਰ ਸਾਡਾ ਦਿਲ ਸੀਗਾ ਵੀ ਆਪਾਂ ਕੁਛ ਵੱਖਰਾ ਕਰੀਏ, ਇਸ ਕਰਕੇ ਆਪਾਂ ਲੈ ਕੇ ਆਏ ਹਾਂ ਜੀ ਅੰਡਰ ਵਾਟਰ ਫਿਸ਼ ਐਕੁਏਰੀਅਮ, ਜੋ ਆਪਣੇ ਬੈਕ ਸਾਈਡ ਤੁਸੀਂ ਦੇਖ ਰਹੇ ਹੋ ਸਾਰਾ ਕੁਝ। ਇਹ ਸਾਰਾ ਕਨਸੈਪਟ ਟੋਟਲੀ ਬਾਹਰ ਦਾ ਜੀ। ਜਿੰਨੀਆਂ ਵੀ ਫਿਸ਼ਿਸ ਵਗੈਰਾ ਆਪ ਤੁਸੀਂ ਦੇਖ ਰਹੇ ਹੋ ਅੰਦਰ ਹਜੇ ਸਟਾਰਟ ਹੋਣਗੀਆਂ, ਉਹ ਟੋਟਲੀ ਸਾਰੀਆਂ ਪੈਸੀਫਿਕ ਓਸ਼ਨ, ਐਟਲਾਂਟਿਕ ਓਸ਼ਨ ਦੀ ਸਾਰੀ ਫਿਸ਼ਿਸ ਹੈ।
ਇਹਦੇ ਵਿੱਚ ਲੋਕਾਂ ਨੂੰ ਕੀ ਦੇਖਣ ਨੂੰ ਵੱਖਰਾ ਮਿਲੇਗਾ? ਜਿਵੇਂ ਉਹ ਸਾਹਮਣੇ ਲਿਖਿਆ ਹੈ ਅੰਡਰ ਵਾਟਰ ਫਿਸ਼ ਟਨਲ, ਤੁਹਾਡੇ ਆਪਣੇ ਸ਼ਹਿਰ ਵਿੱਚ ਪਹਿਲੀ ਵਾਰ, ਦੁਬਈ ਅਤੇ ਸਿੰਗਾਪੁਰ ਵਰਗਾ ਸਵਾਦ, ਇਹ ਕੀ ਚੀਜ਼ ਹੈ ਵੀ?
ਇਹ ਜਿੱਦਾਂ ਆਪਾਂ ਲਿਖਿਆ ਹੋਇਆ ਜੀ under water fish tunnel, Dubai ਅਤੇ ਸਿੰਗਾਪੁਰ ਵਰਗਾ ਸਵਾਦ ਵੀ। ਜਿੱਦਾਂ ਹੁਣ ਆਪਾਂ ਵੀਡੀਓਜ਼ ਦੇ ਵਿੱਚ ਦੇਖਦੇ ਹਾਂ, ਇੰਸਟਾ ਵਲੌਗਸ ਦੇ ਵਿੱਚ ਦੇਖਦੇ ਹਾਂ, ਸਿੰਗਾਪੁਰ ਦੇ ਵਿੱਚ, ਦੁਬਈ ਦੇ ਵਿੱਚ ਵਰਲਡ ਜੋ ਵਰਲਡ ਫੇਮਸ, ਆਪਾਂ ਅਗਰ ਇੰਟਰਨੈਸ਼ਨਲ ਲੈਵਲ ਤੇ ਆਪਾਂ ਗੱਲ ਕਰੀਏ ਤਾਂ ਅੰਡਰ ਵਾਟਰ ਜਿਵੇਂ ਆਪਾਂ ਕਹਿ ਦਿੰਦੇ ਹਾਂ, ਸਾਰੇ ਜਿੰਨੀ ਵੀ ਫਿਸ਼ਿਜ਼ ਤਾਂ ਜਿੰਨਾ ਵੀ ਉਹਨਾਂ ਦਾ ਸੈਟਅਪ ਅੰਡਰ ਵਾਟਰ, ਚਾਹੇ ਉਹ ਟਨਲ ਹੋਵੇ, ਓਵਰ ਦੀ ਹੈੱਡ ਹੋਵੇ, ਅੰਡਰ ਦੀ ਪਾਸ ਹੋਵੇ, ਉਹ ਸਾਰਾ ਕੁਝ ਕਨਸੈਪਟ ਆਪਾਂ Faridkot ਦੇ ਵਿੱਚ, ਪੰਜਾਬ 'ਚ ਪਹਿਲੀ ਵਾਰ ਲੈ ਕੇ ਆਏ ਹਾਂ ਜੀ। ਟੋਟਲੀ ਦੁਬਈ ਤੇ ਸਿੰਗਾਪੁਰ ਦਾ ਕਨਸੈਪਟ ਹੈ।
ਤੁਹਾਡੇ ਦਿਮਾਗ ਦੇ ਵਿੱਚ ਕਿਵੇਂ ਆਈ ਫਿਰ ਇਹ ਚੀਜ਼ ਲੈ ਕੇ ਆਉਣ ਦੀ?
ਦੇਖੋ ਜੀ, ਤਕਰੀਬਨ ਸਾਡਾ ਕੀ ਇੱਛਾ ਹੁੰਦੀ ਹੈ ਵੀ ਆਪਾਂ ਇਸ ਇਵੈਂਟ ਲਾਈਨ ਨੂੰ ਡੇ ਬਾਈ ਡੇ ਇੰਕਰੀਜ਼ ਕਰਨਾ ਹੈ ਔਰ ਵਧੀਆ ਹੀ ਤਰੀਕਿਆਂ, ਤੌਰ ਤਰੀਕਿਆਂ ਨਾਲ ਇੰਕਰੀਜ਼ ਕਰਨਾ ਹੈ। ਇਸ ਕਰਕੇ ਐਂ ਲਾ ਕੇ ਚੱਲੋ ਵੀ ਵਿਜ਼ਿਟ ਦੇ ਦੌਰਾਨ ਕੋਈ ਆਪਾਂ ਵਲੌਗਸ ਦੇਖਦੇ ਰਹਿੰਦੇ ਆ, ਕੁਛ ਨਾ ਕੁਛ ਨਵਾਂ ਸਰਚ ਕਰਦੇ ਰਹਿੰਦੇ ਆ, ਵੀ ਆਪਾਂ ਨੂੰ ਆਇਆ ਵੀ ਕੁਛ ਨਾ ਕੁਛ ਲੋਕਾਂ ਦੇ ਐਂਟਰਟੇਨਮੈਂਟ ਲਈ ਵਧੀਆ ਤੋਂ ਵਧੀਆ ਚੀਜ਼ ਲੈ ਕੇ ਆਈਏ। ਬਸ ਇਹੀ ਸਾਡੀ ਛੋਟੀ ਜਿਹੀ ਕੋਸ਼ਿਸ਼ ਹੁੰਦੀ ਹੈ ਜੀ।
ਜਿਵੇਂ ਹੁਣ ਤੁਸੀਂ ਕਿਹਾ ਵੀ ਦੁਬਈ ਅਤੇ ਸਿੰਗਾਪੁਰ ਦਾ ਜਿਹੜਾ ਲੋਕਾਂ ਨੂੰ ਸਵਾਦ ਦਿਓਗੇ, ਪਰ ਲੋਕਾਂ ਤੋਂ ਮੈਨੂੰ ਲੱਗਦਾ ਪੈਸਿਆਂ ਦਾ ਸਵਾਦ ਵੀ ਉਸੇ ਹਿਸਾਬ ਨਾਲ ਵੱਧ ਲਓਗੇ ਫਿਰ।
ਜੀ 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 ਦੇਖੋ, ਬਿਲਕੁਲ, ਜੋ ਆਪਾਂ ਕਨਸੈਪਟ ਸਾਰਾ ਲੈ ਕੇ ਆਏ ਆ ਜੀ, ਸਾਡੀ ਕੋਸ਼ਿਸ਼ ਹੁੰਦੀ ਆ ਵੀ ਹਰ ਛੋਟੇ ਤੋਂ ਛੋਟਾ ਬੰਦਾ, ਵੱਡੇ ਤੋਂ ਵੱਡਾ ਬੰਦਾ ਮਤਲਬ ਇਸ ਚੀਜ਼ ਨੂੰ ਵਧੀਆ ਇੰਜੋਏ ਕਰੇ। ਇਸ ਕਰਕੇ ਜੋ ਇਹਨਾਂ ਦੇ ਰੇਟਸ ਹੁੰਦੇ ਆ, ਸਾਰੇ ਰੀਜ਼ਨੇਬਲ ਹੁੰਦੇ ਆ, ਈਜ਼ੀ ਟੂ ਅਫੋਰਡ ਹੁੰਦੇ ਆ, ਵੀ ਹਰ ਲੋ ਇਨਕਮ ਵਾਲਾ ਬੰਦਾ ਵੀ ਔਰ ਉਸ ਤੋਂ ਅਪਰ ਲੈਵਲ ਇਨਕਮ ਵਾਲਾ ਬੰਦਾ, ਹਰ ਤਰ੍ਹਾਂ ਮਤਲਬ ਅਫੋਰਡੇਬਲ ਹੈ ਜੀ ਟੋਟਲੀ।
ਸਟਾਲਾਂ ਕਿੰਨੀਆਂ ਕੁ ਲਗਾਈਆਂ ਜਾ ਰਹੀਆਂ ਔਰ ਕਿਹੜੀਆਂ-ਕਿਹੜੀਆਂ ਸਟਾਲਾਂ ਜਿਹੜੀਆਂ ਖਾਸ ਕਰਕੇ ਲੋਕਾਂ ਨੂੰ ਵੇਖਣ ਨੂੰ ਮਿਲਣਗੀਆਂ?
ਸਟਾਲਸ ਤਕਰੀਬਨ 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 ਦੋ ਸੌ ਤੋਂ ਉੱਪਰ ਸਟਾਲਸ ਲਗਾਈਆਂ ਜਾਣਗੀਆਂ ਜੀ, ਜਿਸ ਦੇ ਵਿੱਚ ਸਾਰੀਆਂ ਮੈਲਾਮਾਈਨਸ ਹੋਣਗੀਆਂ, ਸਹਾਰਨਪੁਰੀ ਫਰਨੀਚਰ ਹੋਊਗਾ, ਕਰੋਕਰੀਜ਼ ਹੋਣਗੀਆਂ, ਤਰ੍ਹਾਂ ਤਰ੍ਹਾਂ ਦੀ ਵੀਹ ਪੰਜਾਹ ਵਾਲੀਆਂ ਸੇਲਸ ਆਈਟਮ ਹੋਣਗੀਆਂ, ਕਾਰਪੇਟਸ ਹੋਣਗੇ, ਮਤਲਬ ਬਹੁਤ ਕੁਝ ਤਰ੍ਹਾਂ ਤਰ੍ਹਾਂ ਦੀ ਵੈਰਾਈਟੀ ਜੀ।
ਸਿਕਿਉਰਿਟੀ ਪਰਪਸ ਦੇ ਨਾਲ ਲੋਕਾਂ ਨੂੰ ਜਾਂ ਜਿਹੜੇ ਫੈਮਿਲੀਜ਼ ਇੱਥੇ ਪਹੁੰਚਣਗੀਆਂ, ਬੱਚੇ ਪਹੁੰਚਣਗੇ, ਉਹਨਾਂ ਨੂੰ ਕਿਸ ਤਰੀਕੇ ਦਾ ਤੁਸੀਂ ਰਿਸਪਾਂਸ ਦਿਓਗੇ ਆਪਦੇ ਵੱਲੋਂ?
ਦੇਖੋ ਜੀ, ਮਾਣਯੋਗ ਡੀਸੀ ਸਾਹਿਬ ਵੱਲੋਂ ਪੂਰੇ ਸਾਨੂੰ Faridkot ਪ੍ਰਸ਼ਾਸਨ ਵੱਲੋਂ ਪੂਰੀ ਸਹਾਇਤਾ ਮਿਲ ਰਹੀ ਹੈ। ਅਗਰ ਆਪਾਂ ਸਿਕਿਉਰਿਟੀ ਪਰਪਸ ਦੀ ਗੱਲ ਕਰੀਏ ਤਾਂ ਸਾਡੇ ਕੋਲ ਐਂ ਲਾ ਕੇ ਚਲੋ ਭੀਮ ਸਿਕਿਉਰਿਟੀ ਏਜੰਸੀਜ਼ ਤੋਂ ਬਕਾਇਦਾ ਸਾਡੇ ਜੋ ਪਰਮਾਨੈਂਟ ਸਾਡੀ ਮਤਲਬ ਇਵੈਂਟ ਆਰਗੇਨਾਈਜੇਸ਼ਨ ਨਾਲ ਚੱਲਦੇ ਨੇ ਬੰਦੇ, ਮਤਲਬ ਪ੍ਰੋਪਰ ਸਾਡੇ ਨਾਲ ਚੱਲਦੇ ਸਿਕਿਉਰਿਟੀ ਗਾਰਡਸ ਜੀ। ਬਾਕੀ ਐਸਐਸਪੀ ਸਾਹਿਬ ਵੱਲੋਂ ਸਾਨੂੰ ਪੂਰੀ ਹਰ ਮਤਲਬ ਤਰ੍ਹਾਂ ਨਾਲ ਮਦਦ ਮਿਲਦੀ ਹੈ। ਅਗਰ ਕੋਈ ਸ਼ਰਾਰਤੀ ਅਨਸਰਾਂ ਵੱਲੋਂ, ਵੈਸੇ ਤਾਂ ਕੋਈ ਹੁੰਦੀ ਨਹੀਂ ਤਕਲੀਫ, ਅਗਰ ਹੁੰਦੀ ਹੈ ਤਾਂ ਪ੍ਰਸ਼ਾਸਨ ਵੱਲੋਂ ਸਾਨੂੰ ਪੂਰਾ ਸਹਿਯੋਗ ਹੈ ਜੀ।
ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਆ? ਕਦੋਂ ਇਸ ਦੀ ਸ਼ੁਰੂਆਤ ਹੋ ਜੂਗੀ, ਕਿਉਂਕਿ ਇਹ ਤਿਆਰੀਆਂ ਚੱਲ ਰਹੀਆਂ, ਕਿਸ ਦਿਨ ਤੋਂ ਇਸ ਦੀ ਸ਼ੁਰੂਆਤ ਹੋ ਜੂਗੀ ਔਰ ਲੋਕ ਕਦੋਂ ਇੱਥੇ ਪਹੁੰਚਣੇ ਸ਼ੁਰੂ ਹੋਣਗੇ ਤੇ ਔਰ ਕਦੋਂ ਸਟਾਰਟ ਹੋਊਗੀ ਤੇ ਸਮਾਪਤੀ ਕਦੋਂ ਕਰਿਆ ਕਰੋਗੇ ਤੁਸੀਂ?
ਇਸ ਪ੍ਰੋਗਰਾਮ ਦੀ ਸਮਾਪਤੀ ਤਾਂ ਐਂ ਆ ਜੀ, ਉੱਨੀ ਤਰੀਕ ਨੂੰ ਸਵੇਰੇ ਦਸ ਤੋਂ ਲੈ ਕੇ ਗਿਆਰਾਂ ਵਜੇ ਤੱਕ ਇਹ ਪ੍ਰੋਗਰਾਮ ਸਾਰਾ ਸਟਾਰਟ ਹੋ ਜਾਏਗਾ ਜੀ। ਔਰ ਉਸ ਤੋਂ ਪਹਿਲਾਂ ਫਿਲਹਾਲ ਤੁਸੀਂ ਦੇਖ ਰਹੇ ਹੋ ਸਾਰੀਆਂ ਮਤਲਬ ਟੋਟਲੀ ਤਿਆਰੀਆਂ ਵਗੈਰਾ ਚੱਲ ਰਹੀਆਂ ਨੇ। ਬਾਕੀ ਜੋ ਇਸ ਦਾ ਸਮਾਂ ਰਹੂਗਾ ਚੱਲਣ ਦਾ, ਉਹ ਹੋਊਗਾ ਮਾਰਨਿੰਗ ਦਸ ਗਿਆਰਾਂ ਵਜੇ ਤੋਂ ਲੈ ਕੇ ਈਵਨਿੰਗ ਦਸ ਵਜੇ ਤੱਕ।
ਜੀ।
ਤਾਂ ਸੁਣਿਆ ਤੁਸੀਂ, ਜਿਹੜਾ ਫਰੀਦਕੋਟ ਦੇ ਵਿੱਚ ਕਰਾਫਟ ਮੇਲਾ ਇਸ ਵਾਰ ਲਗਾਇਆ ਜਾ ਰਿਹਾ, ਤਾਂ ਪਹਿਲੀ ਵਾਰ ਇਹ ਚੀਜ਼ ਜਿਹੜੀ ਲੋਕਾਂ ਨੂੰ ਦੇਖਣ ਨੂੰ ਮਿਲੇਗੀ। ਤਾਂ ਇਹ ਫਰੀਦਕੋਟ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਫਰੀਦਕੋਟ ਦੇ ਵਿੱਚ ਜੋ ਕਰਾਫਟ ਮੇਲਾ ਜਿਹੜਾ ਇਸ ਵਾਰ ਲਗਾਇਆ ਜਾ ਰਿਹਾ। ਤਾਂ ਇੱਧਰ ਵੀ ਲੋਕ ਪਹੁੰਚੇ, ਗੱਲਬਾਤ ਕਰਦੇ ਆ। ਹਾਂਜੀ, ਕੀ ਕਹਿਣਾ ਚਾਹੋਗੇ, ਕਿਉਂਕਿ ਕਰਾਫਟ ਮੇਲੇ ਦੇ ਵਿੱਚ ਤਿਆਰੀਆਂ ਸ਼ੁਰੂ ਹੋ ਗਈਆਂ?
ਬਹੁਤ ਨਜ਼ਾਰਾ ਆ ਰਿਹਾ ਜੀ, ਸਾਨੂੰ ਆਨੰਦ ਆ ਰਿਹਾ ਦੇਖ ਕੇ। ਅਸੀਂ ਹੁਣ ਮੇਲੇ ਤੇ ਵਿਹਲੇ ਹੀ ਆ, ਝੂਲੇ ਲੈਣ 'ਚ ਫੁੱਲ ਨਜ਼ਾਰੇ ਲਵਾਂਗੇ ਜੀ ਅਸੀਂ।
ਮੁੱਖ ਤੌਰ ਤੇ ਇੱਥੇ ਕੀ ਹੈ ਪਹਿਲੀ ਵਾਰ ਦੇਖਣ ਨੂੰ ਮਿਲੇਗਾ ਵੀ?
ਇੱਥੇ ਆ ਮੱਛੀਆਂ ਪਹਿਲੀ ਵਾਰ ਆਉਣੀਆਂ ਜੀ, ਜਿਹੜੀਆਂ ਕਦੇ ਵੀ ਨਹੀਂ ਆਈਆਂ। ਐਤਕੀ ਹੁਣ ਨਵੇਂ ਨਵੀਂ ਨਵੀਂ ਚੀਜ਼ਾਂ ਹੁਣ ਵੇਖਾਂਗੇ ਅਸੀਂ, ਮੱਛੀਆਂ ਕਿਹੜੇ ਕਿਹੜੇ ਪ੍ਰਜਾਤੀਆਂ ਲਿਆਂਦੀਆਂ ਇਹਨਾਂ ਨੇ ਇੱਥੇ। ਹਾਂਜੀ।
ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ, ਬਹੁਤ ਚੰਗਾ ਹੋ ਰਿਹਾ ਜੀ। ਹਰੇਕ ਵਾਰੀ ਲੱਗਦਾ ਮੇਲਾ ਤਾਂ, ਪਰ ਐਤਕੀ ਕੁਝ ਨਵਾਂ ਆਇਆ, ਮੱਛੀਆਂ ਦਾ ਆ ਰਿਹਾ। ਬੱਚਿਆਂ ਨੂੰ ਦੇਖਣ ਨੂੰ ਮਿਲੂਗਾ, ਐਕੁਏਰੀਅਮ ਦੇਖਣ ਨੂੰ ਮਿਲੂਗਾ ਵੀ ਕਿਹੜੀ ਕਿਹੜੀ ਪ੍ਰਜਾਤੀ ਦੀ ਮੱਛੀਆਂ ਹੁੰਦੀਆਂ। ਬਹੁਤ ਚੰਗੀ ਗੱਲ ਹੈ।
ਐਂਟਰੀ ਫੀਸ ਵੀ ਇਹ ਕਿਹਾ ਜਾ ਰਿਹਾ ਹੈ ਕਿ ਪਹਿਲਾਂ ਵੀਹ ਰੁਪਏ ਹੁੰਦੀ ਸੀ, ਐਤਕੀ ਘਟਾ ਤੀ ਦਸ ਰੁਪਏ ਕਰਤੀ ਹੈ।
ਬਹੁਤ ਚੰਗੀ ਗੱਲ ਹੈ ਜੀ। ਬਹੁਤ ਗਰੀਬ ਪਰਿਵਾਰ ਦੇਖ ਲੈਣਗੇ, ਬਹੁਤ ਬੱਚੇ ਨੇ ਜਿਨ੍ਹਾਂ ਨੂੰ ਕਈ ਮੇਲਾ ਦੇਖਦੇ ਨਹੀਂ ਗੇ। ਚਲੋ ਚੰਗੀ ਗੱਲ ਹੈ ਜੇ ਇਹਨਾਂ ਨੇ ਐਤਕੀ ਕਟਾਈ ਹੈ, ਚੰਗੀ ਗੱਲ ਹੈ ਜੀ।
ਤਾਂ ਅਗਲੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ, ਜਿਹੜੀਆਂ ਇੱਥੇ ਸਟਾਲਜ਼ ਜਿਹੜੀਆਂ ਲਗਾਈਆਂ ਜਾਣੀਆਂ। ਤਾਂ ਦੇਖ ਸਕਦੇ ਹੋ ਤੁਸੀਂ, ਇੱਥੇ ਵੱਖ-ਵੱਖ ਤਰ੍ਹਾਂ ਦੀਆਂ ਵੱਖ-ਵੱਖ ਸ਼ਹਿਰਾਂ ਤੋਂ ਇਹ ਸਟਾਲਾਂ ਲਗਾਉਣ ਲਈ ਪਹੁੰਚਣਗੇ। ਤਾਂ ਇਹ ਸਟਾਲਾਂ ਦੱਸਿਆ ਜਿਵੇਂ ਇਹਨਾਂ ਨੇ ਦੋ ਸੌ ਦੇ ਕਰੀਬ ਹੈ ਜਿਹੜੀਆਂ ਇੱਥੇ ਦੁਕਾਨਾਂ ਲੱਗਣਗੀਆਂ, ਤਾਂ ਉਹਨਾਂ ਦੁਕਾਨਾਂ ਦੇ ਵਿੱਚ ਵੱਖ-ਵੱਖ ਚੀਜ਼ਾਂ ਤੁਹਾਨੂੰ ਦਿਖਾਈ ਦੇਣਗੀਆਂ। ਤਾਂ ਇਹ ਤੁਹਾਡੇ ਨਾਲ ਕਰਾਫਟ ਮੇਲੇ ਦੀਆਂ ਜਿਹੜੀਆਂ ਸ਼ੁਰੂਆਤੀ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਫਰੀਦਕੋਟ ਦੇ ਵਿੱਚ ਇਸ ਵਾਰ ਵੱਖਰੀ ਚੀਜ਼ ਦੇਖਣ ਨੂੰ ਮਿਲੇਗੀ, ਜਿਵੇਂ ਇਹਨਾਂ ਨੇ ਦੱਸਿਆ ਹੈ ਕਿ ਫਿਸ਼ ਜਿਹੜਾ ਪੁਆਇੰਟ ਆ ਜਿਹੜਾ ਇੱਥੇ ਚਲਾਇਆ ਜਾਣਾ ਤਾਂ ਉਹ ਵੱਖਰਾ ਦੇਖਣ ਨੂੰ ਮਿਲੇਗਾ। ਸਿਕਿਉਰਿਟੀ ਪਰਪਸ ਦੇ ਨਾਲ ਵੀ ਜਿਹੜੇ ਇਹਨਾਂ ਦੇ ਠੇਕੇਦਾਰ ਆ, ਉਹਨਾਂ ਨੇ ਗੱਲਬਾਤ ਕੀਤੀ ਹੈ ਕਿ ਉਹ ਡੀਸੀ ਐਸਐਸਪੀ ਫਰੀਦਕੋਟ ਜਿਹੜੇ ਇੱਥੇ ਖੁਦ ਪਹੁੰਚੇ ਆ, ਤਾਂ ਉਹਨਾਂ ਵੱਲੋਂ ਜਿਹੜੀ ਸਿਕਿਉਰਿਟੀ ਪਰਪਸ ਦੇ ਨਾਲ ਵੀ ਉਹਨਾਂ ਨਾਲ ਗੱਲਬਾਤ ਕੀਤੀ ਹੈ ਕਿ ਕਿਸ ਤਰੀਕੇ ਦੀ ਰਹੂਗੀ, ਲੋਕਾਂ ਨੂੰ, ਉਹਨਾਂ ਦੇ ਬੱਚਿਆਂ ਨੂੰ, ਪੂਰੀ ਫੈਮਿਲੀ ਨੂੰ ਇੱਥੇ ਕੋਈ ਵੀ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆਵੇਗੀ। ਤਾਂ ਦੇਖਦੇ ਹਾਂ ਹੁਣ ਲੋਕ ਕਿੰਨਾ ਕੁ ਰਿਸਪੌਂਸ ਦਿੰਦੇ ਆ ਇਸ ਵਾਰ ਇਸ ਕਰਾਫਟ ਮੇਲੇ ਨੂੰ, ਕਿਉਂਕਿ ਵੱਖਰਾ ਕੁਝ ਉਹਨਾਂ ਨੂੰ ਦੇਖਣ ਨੂੰ ਮਿਲੇਗਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਇਸ ਵਾਰ ਲੋਕਾਂ ਦਾ ਰਿਸਪੌਂਸ ਮਿਲੂਗਾ ਤਾਂ ਇਸ ਤੋਂ ਵੀ ਹੋਰ ਹੋ ਸਕਦਾ ਜਿਹੜਾ ਚੰਗੀ ਚੀਜ਼ ਇੱਥੇ ਆਉਣ ਵਾਲੇ ਸਮੇਂ ਦੇ ਵਿੱਚ ਦੇਖਣ ਨੂੰ ਮਿਲੇ। Gurjeet Singh Ramana, D five channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।